ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, DainikSavera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। punjab ਵਿੱਚ ਚਾਈਨਾ ਡੋਰ ਤੇ punjab ਸਰਕਾਰ ਵੱਲੋਂ ਜਿੱਥੇ ਸਖਤੀ ਕੀਤੀ ਗਈ ਹੈ, ਉੱਥੇ ਹੀ ਰੂਪਨਗਰ ਜ਼ਿਲ੍ਹਾ ਪੁਲਿਸ ਵੀ ਚਾਈਨਾ ਡੋਰ ਖਿਲਾਫ ਸਖਤ ਐਕਸ਼ਨ ਲੈ ਰਹੀ ਹੈ ਤੇ ਅੱਜ ਖੁਦ ਜ਼ਿਲ੍ਹਾ ਪੁਲਿਸ ਮੁਖੀ SSP Gulneet Singh Khurana Rupnagar ਦੇ ਬਾਜ਼ਾਰ ਦੀਆਂ ਦੁਕਾਨਾਂ ਦੇ ਵਿੱਚ, ਜਿੱਥੇ ਕਿ ਪਤੰਗ ਵੇਚੇ ਜਾਂਦੇ ਨੇ ਜਾਂ ਪਤੰਗ ਦੀ ਵਰਤੋਂ ਹੁੰਦੀ ਹੈ, ਉਸ ਥਾਵਾਂ ਤੇ ਜਿਹੜੀ ਕਿ ਚੈਕਿੰਗ ਕਰ ਰਹੇ ਨੇ ਅਤੇ ਜਿਹੜੀ ਵੀ ਕੋਈ ਇਸ ਤਰ੍ਹਾਂ ਦੀ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ, ਜਿੱਥੇ ਕਿਤੇ ਕੋਈ ਚਾਈਨਾ ਡੋਰ ਦੀ ਸੂਚਨਾ ਮਿਲਦੀ ਹੈ ਜਾਂ ਉਹਦੀ ਜਾਣਕਾਰੀ ਮਿਲਦੀ ਹੈ, ਉੱਥੇ ਵੀ ਛਾਪੇਮਾਰੀ ਹੁੰਦੀ ਹੈ। ਤੇ SSP Gulneet Singh Khurana ਦਾ ਸਾਫ਼ ਕਹਿਣਾ ਹੈ ਕਿ ਜਿਹੜਾ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਕਰੇਗਾ ਜਾਂ ਇਸ ਦੀ ਵਿਕਰੀ ਕਰੇਗਾ, ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਉਹਨਾਂ ਕਿਹਾ ਕਿ ਇਹ ਜਾਨਲੇਵਾ ਚਾਈਨਾ ਡੋਰ ਹੈ, ਇਸ ਦੀ ਵਿਕਰੀ ਬਿਲਕੁਲ ਨਹੀਂ ਹੋਣ ਦਿੱਤੀ ਜਾਵੇਗੀ ਤੇ ਉਹਨਾਂ ਦੁਕਾਨਦਾਰਾਂ ਨੂੰ ਵੀ ਇਹੋ ਅਪੀਲ ਕੀਤੀ ਕਿ ਉਹ ਬਿਲਕੁਲ ਵੀ ਇਸ ਚਾਈਨਾ ਡੋਰ ਦੀ ਵਿਕਰੀ ਨਾ ਕਰਨ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਇੱਕ ਨਵਾਂ ਜਿਹੜਾ ਕਿ ਟ੍ਰੈਂਡ ਚੱਲਿਆ, ਨਵੀਂ ਗੱਲ ਸਾਹਮਣੇ ਆਈ ਹੈ ਕਿ ਆਨਲਾਈਨ ਵੀ ਜਿਹੜੀ ਚਾਈਨਾ ਡੋਰ ਹੈ ਉਹ ਮੰਗਵਾਈ ਜਾ ਰਹੀ ਹੈ। ਜਿੱਥੇ ਕਿਤੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਵੀ ਮਿਲੇਗੀ, ਉਹਨਾਂ ਦੇ ਉੱਤੇ ਵੀ ਸਖਤ ਐਕਸ਼ਨ ਕੀਤਾ ਜਾਵੇਗਾ। ਇਹ ਦੇਖ ਸਕਦੇ ਹੋ ਪਿੱਛੇ ਇਹ ਦੁਕਾਨਾਂ ਜਿਹੜੀਆਂ ਕਿ ਪਤੰਗ ਵਾਲੀਆਂ ਨੇ, ਇਹ ਹੋਰ ਵੀ ਜਿਹੜੀਆਂ ਦੁਕਾਨਾਂ ਜਿਨ੍ਹਾਂ ਦੀ ਚੈਕਿੰਗ ਹੋਈ ਹੈ। ਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਆਨਲਾਈਨ ਹੁਣ ਮੰਗਾ ਰਹੇ ਨੇ ਡੋਰ? ਥੋੜ੍ਹਾ ਥੱਲੇ ਆ ਜਾਓ ਇੱਧਰ। ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇ ਦੇਖਦੇ ਹੋ ਜਿਹੜੀ ਕਿ ਡੋਰ ਹੈ ਚਾਈਨਾ ਦੀ?
ਇਹਦੇ ਵਿੱਚ ਸਭ ਦਾ ਨੁਕਸਾਨ ਹੈ ਜੀ। ਔਨਲਾਈਨ ਜਾਂ ਕਿਸੇ ਤੇ ਦੁਕਾਨ ਤੋਂ ਮਿਲਣਾ, ਦੋਨੇ ਤਰੀਕੇ ਨਾਲ ਹੀ ਇਹ ਗਲਤ ਹੈ ਜੀ। ਚੋਰੀ ਤਾਂ ਚੋਰੀ ਹੈ, ਜੁਰਮ ਤਾਂ ਜੁਰਮ ਹੈ ਜੀ। ਅਸੀਂ ਇੰਨੀ ਮਿਹਨਤ ਕਰਕੇ ਪਤੰਗ ਵੇਚਦੇ ਹਾਂ, ਨਾਲ ਉਹਦੇ ਨਾਲ ਅਸੀਂ ਜਿਹੜੀ ਡੋਰ ਲੈ ਕੇ ਆਉਂਦੇ ਹਾਂ, ਬਰੇਲੀ ਦੀ ਲੈ ਕੇ ਆਉਂਦੇ ਹਾਂ ਜਾਂ ਸਾਨੂੰ ਜੋ ਲੁਧਿਆਣੇ ਤੋਂ ਮਿਲਦੀ ਹੈ, ਇੰਡੀਅਨ ਥਰੈਡ ਮਿਲਦਾ ਹੈ, ਜੇ ਉਹ ਅਸੀਂ ਵਰਤਦੇ ਹਾਂ ਤਾਂ ਸਾਨੂੰ ਸਿਰਫ ਇੱਕ ਪਤੰਗ ਕੱਟਣ ਦਾ ਖਤਰਾ ਹੁੰਦਾ, ਪਰ ਕਿਸੇ ਦੀ ਗਰਦਨ ਕੱਟਣ ਦਾ ਖਤਰਾ ਨਹੀਂ ਹੁੰਦਾ ਹੈਗਾ। ਅਤੇ ਲੋਕ ਇਹ ਸੋਚਦੇ ਆ ਕਿ ਨਹੀਂ, ਸਾਡਾ ਪਤੰਗ ਨਹੀਂ ਕੱਟਣਾ ਚਾਹੀਦਾ, ਕਿਸੇ ਦੀ ਗਰਦਨ ਕੱਟ ਜਾਵੇ, ਜਿਸ ਕਰਕੇ ਚਾਈਨਾ ਡੋਰ ਦੀ ਵਰਤੋਂ ਕਰ ਤੇ ਕੋਈ ਸ਼ਰਾਰਤੀ ਅਨਸਰ ਸਿਰਫ ਪੈਸਿਆਂ ਦੀ ਖਾਤਰ ਇਹਨਾਂ ਦੁਕਾਨਦਾਰਾਂ ਦੇ ਸਾਡੀ ਦੁਕਾਨਦਾਰੀ ਵੀ ਖਰਾਬ ਕਰ ਰਹੇ ਹੈਗੇ।
ਮਤਲਬ ਜਿਹੜੀ ਹੁਣ ਡੋਰ ਤੁਸੀਂ ਲਿਆ ਕੇ ਦੇ ਰਹੇ ਹੋ ਲੋਕਾਂ ਨੂੰ, ਜਾਂ ਜਿਹੜੀ ਬਸੰਤ ਦੇ ਮੌਕੇ ਵੱਧ ਵਿਕਦੀ ਡੋਰ ਹੈ, ਦੇਸੀ ਡੋਰ ਜਿਹਨੂੰ ਕਹਿੰਦੇ ਆਪਾਂ, ਮਾਂਝਾ ਕਹਿੰਦੇ ਆ, ਉਹ ਕਿਹੜੀ ਡੋਰ ਹੈ ਜਾਂ ਉਹ ਕਿਹੜੀ ਵਰਤੋਂ ਕਰਨੀ ਚਾਹੀਦੀ? ਨਿਆਣਿਆਂ ਨੂੰ ਵੀ ਇਹ ਚੀਜ਼ ਦੱਸੋ, ਕਿਉਂਕਿ ਨਿਆਣੇ ਕਈ ਵਾਰੀ ਇਹ ਚੀਜ਼ ਦੇ ਵਿੱਚ ਹੁੰਦੇ, ਨਹੀਂ ਜੀ ਨਹੀਂ, ਪੱਕੀ ਡੋਰ ਲੈਣੀ ਆ। ਕਿੱਦਾਂ ਦੀ ਪੱਕੀ ਡੋਰ ਹੁੰਦੀ ਹੈ, ਤੁਸੀਂ ਇਹ ਚੀਜ਼ ਸਮਝਾਓ।
ਪੱਕੀ ਡੋਰ ਉਹ ਨਹੀਂ ਹੁੰਦੀ ਹੈਗੀ ਜੋ ਕਿ ਇੱਥੇ ਅੱਜ ਕੱਲ੍ਹ ਜੋ ਚਾਈਨਾ ਦੇ ਵਿੱਚ ਵਰਤੀ ਜਾਂ ਚਾਈਨਾ ਰੂਪ 'ਚ ਅਸੀਂ ਦੇਖ ਰਹੇ ਹਾਂ।
ਅਸਲੀ ਡੋਰ ਇਹੀ ਹੈ, ਚਾਰ ਪਤੰਗ ਉਡਾਓ ਤੁਸੀਂ, ਪਰ ਵਧੀਆ ਢੰਗ ਨਾਲ ਉਡਾਓ। ਇਹ ਨਾ ਹੋਵੇ ਕਿ ਕਿਸੇ ਦੇ ਨੁਕਸਾਨ ਹੋਵੇ, ਜਾਂ ਇਹ ਡੋਰਾਂ ਐਸੀਆਂ ਨੇ ਜੋ ਆਪਣੇ ਆਪ ਸਮੇਂ ਦੇ ਨਾਲ ਖਤਮ ਵੀ ਹੋ ਜਾਂਦੀਆਂ, ਪਰ ਇਹ ਡੋਰ ਖਤਮ ਹੀ ਨਹੀਂ ਹੁੰਦੀ। ਸਾਡੇ ਬੱਚਿਆਂ ਨੂੰ ਜੋ ਗਲਤ ਟ੍ਰੈਂਡ ਪਾ ਦਿੱਤਾ ਗਿਆ, ਬੜਾ ਗਲਤ। ਸਾਡੀ ਦੁਕਾਨ ਤੋਂ ਬਹੁਤ ਬੱਚੇ ਆ ਕੇ ਮੁੜਦੇ ਹੈਗੇ ਆ। ਅਸੀਂ ਉਹਨਾਂ ਨੂੰ ਇਹੀ ਗੱਲ ਸਮਝਾਉਂਦੇ ਹਾਂ ਅਤੇ ਇਹੀ ਸੰਦੇਸ਼ ਦਿੰਦੇ ਹਾਂ ਕਿ ਪ੍ਰਸ਼ਾਸਨ ਅਤੇ ਸਰਕਾਰ ਤੁਹਾਡੀ ਮਦਦ ਕਰ ਰਹੀ ਹੈ, ਤੁਹਾਨੂੰ ਵਿਗਾੜ ਨਹੀਂ ਰਹੀ ਹੈਗੀ, ਤੁਹਾਨੂੰ ਸੁਧਾਰ ਰਹੀ ਹੈ, ਤੁਹਾਡੇ ਆਉਣ ਵਾਲੀ ਪੀੜ੍ਹੀਆਂ ਨੂੰ ਸੁਧਾਰ ਦੇ ਰਹੀ ਹੈ। ਅਤੇ ਤੁਸੀਂ ਸਾਰਾ ਮੀਡੀਆ ਦੇ ਵਿੱਚ ਜੋ ਸ਼ਲਾਘਾਯੋਗ ਕਦਮ ਕਰ ਰਹੇ ਹੋ, ਕਵਰਿੰਗ ਕਰ ਰਹੇ ਹੋ, ਇਹ ਬਹੁਤ ਹੀ ਹੁਣ ਇਸ ਦੇ ਵਿੱਚ ਅਸੀਂ ਐਸੇ ਕਹਿ ਸਕਦੇ ਹਾਂ ਕਿ 50% ਤੱਕ ਲੋਕਾਂ ਵਿੱਚ ਜਾਗਰੂਕਤਾ ਆ ਚੁੱਕੀ ਹੈ।
ਇੱਕ ਵਾਰੀ ਡੋਰ ਦਿਖਾ ਦਿਓ, ਜਿਹੜੀ ਆਮ ਦੇਸੀ ਡੋਰ ਹੁੰਦੀ ਹੈ, ਜਿਹਦੇ ਨਾਲ ਬੱਚੇ ਪਤੰਗ ਜ਼ਿਆਦਾ ਵਧੀਆ ਉਡਾ ਸਕਦੇ ਨੇ।
ਹਾਂਜੀ,
ਇਹ ਡੋਰ ਹੈ ਜੀ, ਇਹ ਉੱਪਰ ਆ ਜੀ।
ਆਹ ਦੇਖੋ ਜੀ, ਇਹ ਦੇਖੋ ਜੀ।
ਇਹਨੂੰ ਜੇਕਰ ਦੇਖਿਆ ਜਾਵੇ ਤਾਂ ਕੀ ਕਿਹਾ ਜਾਂਦਾ, ਕਿਹੜੀ ਡੋਰ ਕਿਹਾ ਜਾਂਦਾ ਇਹਨੂੰ?
ਇਹਨੂੰ ਵੈਸੇ ਤਾਂ ਇੰਡੀਅਨ ਥਰੈਡ ਹੀ ਕਿਹਾ ਜਾਂਦਾ, ਪਰ ਕਿਉਂਕਿ ਬੱਚੇ ਗੱਟੂ ਦੀ ਜ਼ਿਆਦਾ ਮੰਗ ਕਰਦੇ ਹੈਗੇ ਆ, ਅਤੇ ਇਹ ਗੱਟੂ ਦੀ ਸ਼ੇਪ ਦੇ ਵਿੱਚ ਹੀ ਇੰਡੀਅਨ ਡੋਰ ਨੂੰ ਪਾ ਦਿੱਤਾ ਗਿਆ ਹੈਗਾ।
ਠੀਕ।
ਜੇ ਤੁਸੀਂ ਬੜੇ ਪਤੰਗ ਉਡਾਣੇ ਹੈਗੇ ਆ ਤਾਂ ਬੜੇ ਪਤੰਗ ਦੇ ਸੰਬੰਧ ਵਿੱਚ ਵੀ ਸਾਡੇ ਕੋਲ ਇੱਕ ਬਹੁਤ ਸੋਹਣੀ ਡੋਰ ਹੈ, ਜੋ ਕਿਸੇ ਵੀ ਪ੍ਰਕਾਰ ਦੇ ਨੁਕਸਾਨ ਨਹੀਂ ਦਿੰਦੀ ਹੈ।
ਦੇਖ ਸਕਦੇ ਹੋ, ਇਹ ਪਤੰਗਾਂ ਦੀ ਦੁਕਾਨ ਹੈ। ਖਾਲਸਾ ਜੀ ਨੇ ਜਿਹੜੇ ਕਿ ਦੁਕਾਨ ਚਲਾ ਰਹੇ ਨੇ ਅਤੇ ਵੱਖ-ਵੱਖ ਡੋਰਾਂ ਜਿਹੜੀਆਂ ਕਿ ਆਪਣੀਆਂ ਇੰਡੀਆ ਦੀ ਬਣੀਆਂ ਹੋਈਆਂ ਧਾਗੇ ਦੀਆਂ ਡੋਰਾਂ ਨੇ।
ਇਹ ਡੋਰਾਂ ਐਸੀਆਂ ਨੇ ਜੀ ਜੋ ਚਾਈਨਾ ਡੋਰ ਇਹਨਾਂ ਦੇ ਅੱਗੇ ਕਿਤੇ ਵੀ ਨਹੀਂ ਖੜ੍ਹਦੀ ਹੈਗੀ, ਅਤੇ ਪ੍ਰਾਈਸ ਬੜਾ ਜੈਨੂਅਨ ਹੈਗਾ। ਇੱਕ ਚਰਖੜੀ ਦੇ ਨਾਲ ਬੰਦੇ ਦੀ ਪੂਰੀ ਬਹੁਤ ਸੋਹਣੀ ਬਸੰਤ ਮਨਾ ਹੋ ਜਾਂਦੀ ਹੈਗੀ ਹੈ। ਅਤੇ ਤੁਸੀਂ ਇਹਦੇ ਵੀ ਦੇਖ ਸਕਦੇ ਹੋ ਕਿ ਇਹ ਕਿੰਨੀ ਕੁ ਵਧੀਆ ਡੋਰ ਹੈਗੀ।
ਇਹਦਾ ਮਤਲਬ ਕਿ ਕਿੱਦਾਂ ਜਿਹੜੀ ਕਿ ਇਹ ਉਹ ਉਨੀ ਖਤਰਨਾਕ ਤੇ ਨਹੀਂ ਜਿਹੜੀ ਉਹ ਡੋਰ ਹੁੰਦੀ ਹੈ ਜੀ?
ਇਹ ਖਤਰਨਾਕ ਬਿਲਕੁਲ ਨਹੀਂ ਹੈਗੀ, ਇਹ ਸਭ ਆਨੰਦ ਦੇਣ ਵਾਲੀ ਡੋਰ ਹੈ। ਜੇ ਇਹਦੇ ਨਾਲ ਇੱਕ ਪਤੰਗ ਉਡਾ ਲਿਆ ਤੇ ਤੁਹਾਡੇ ਚਾਰ ਪਤੰਗ ਤੁਸੀਂ ਕਿਸੇ ਦੇ ਕੱਟ ਤੇ ਤੁਹਾਨੂੰ ਮਨ ਨੂੰ ਹੋਏਗਾ ਕਿ ਮੈਂ ਬਹੁਤ ਵਧੀਆ ਪਤੰਗ ਉਡਾਇਆ। ਚਾਈਨਾ ਦੇ ਨਾਲ ਮਨ ਵਿੱਚ ਡਰ ਵੀ ਹੈ, ਪ੍ਰਸ਼ਾਸਨ ਦਾ ਵੀ ਡਰ ਹੈ, ਪੁਲਿਸ ਦਾ ਵੀ ਡਰ ਹੈ, ਅਤੇ ਸਭ ਤੋਂ ਵੱਡਾ ਡਰ ਆਪਣੀ ਆਤਮਾ ਨੂੰ ਹੈ ਕਿ ਮੈਂ ਅੱਜ ਰਾਤ ਨੂੰ ਸੌਂ ਸਕਦਾ ਹਾਂ ਕਿ ਨਹੀਂ, ਕਿਸੇ ਨਾਲ ਮੇਰੇ ਪੰਛੀ ਦਾ ਨੁਕਸਾਨ ਤਾਂ ਨਹੀਂ ਹੋਇਆ, ਕਿਸੇ ਦੇ ਗਲੇ ਦਾ ਨੁਕਸਾਨ ਤਾਂ ਨਹੀਂ ਹੋਇਆ। ਅਤੇ ਮਾਂ ਬਾਪ, ਮੈਂ ਬੱਚਿਆਂ ਦੇ ਮਾਂ ਬਾਪ ਨੂੰ ਖਾਸ ਕਰਕੇ ਕਹਾਂਗਾ ਕਿ ਤੁਸੀਂ ਬਸੰਤ ਤੋਂ ਪਹਿਲਾਂ ਪਹਿਲਾਂ ਆਪਣੇ ਬੱਚਿਆਂ ਨੂੰ ਹੋਰ ਜਾਗਰੂਕ ਕਰੋ ਤਾਂ ਕਿ ਪ੍ਰਸ਼ਾਸਨ ਨੂੰ ਅਤੇ ਮੀਡੀਆ ਨੂੰ ਇਸ ਦੇ ਦੁਆਰਾ ਮਦਦ ਮਿਲ ਸਕੇ।
ਇਹ ਦੇਖ ਸਕਦੇ ਹੋ ਜਿਹੜੇ ਪਿੱਛੇ ਇਹ ਪਤੰਗ ਪਏ ਹੋਏ ਨੇ ਅਤੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਪਤੰਗ ਨੇ। ਇਹ ਵੱਡੇ ਪਤੰਗ ਵੀ ਨੇ। ਇਹਨੂੰ ਕਿਹੜਾ ਪਤੰਗ ਕਹਿੰਦੇ ਭਾਜੀ ਜਿਹੜੇ ਪਤੰਗ?
ਇਹਨੂੰ ਤਿੰਨ ਤਾਵਾ ਪਤੰਗ ਕਹਿੰਦੇ ਹੈਗੇ, ਤਿੰਨ ਤਾਵਾ ਜੀ, ਤਿੰਨ ਤਾਵਾ ਪਤੰਗ ਕਹਿੰਦੇ, ਤਿੰਨ ਤਿੰਨ ਫੁੱਟਾ ਪਤੰਗ ਕਹਿੰਦੇ ਹੈਗੇ।
ਹਾਂਜੀ, ਤਿੰਨ ਤਿੰਨ ਤਾਵਾ,
ਹਾਂਜੀ, 3 ਫੁੱਟਾ ਪਤੰਗ ਕਹਿੰਦੇ ਹੈਗੇ ਆ।
3 ਫੁੱਟ ਵਾਲਾ। ਦੇਖੋ ਜੀ, ਵੱਖ-ਵੱਖ ਤਰ੍ਹਾਂ ਦੇ ਪਤੰਗ ਹੈ ਅਤੇ ਠੀਕ ਹੈ, ਅਸੀਂ ਵੀ
ਡਿਜ਼ਾਈਨ ਬਹੁਤ ਹੈ ਜੀ, ਅਨਲਿਮਟਿਡ ਡਿਜ਼ਾਈਨ ਹੈ। ਅਸੀਂ ਆਪ ਵੀ ਬਣਾਉਂਦੇ ਹਾਂ ਥੋੜ੍ਹੇ ਜਿਹੇ ਪਤੰਗ,
ਇਹ ਅਲੱਗ-ਅਲੱਗ ਤਰ੍ਹਾਂ ਦੇ ਪਤੰਗ ਆਪ ਵੀ ਬਣਾਉਂਦੇ ਹੋ ਪਤੰਗ ਜੀ?
ਆਪ ਵੀ ਥੋੜ੍ਹੇ ਬਣਾਉਂਦੇ ਹਾਂ।
ਸੋ ਇਹ ਵੀਰ ਜੀ ਹੁਣੀ, ਕੀ ਨਾਮ ਹੈ ਜੀ ਆਪਣਾ?
ਸਤਨਾਮ ਸਿੰਘ।
ਸਤਨਾਮ ਸਿੰਘ। ਕਿਹੜੀ ਜਗ੍ਹਾ ਦੁਕਾਨ ਹੈ ਆਪਣੀ?
ਆਪਣੀ ਕਾਈਟ ਮਾਰਕੀਟ ਦੇ ਅੰਦਰ ਬਿਲਕੁਲ ਲਾਸਟ ਦੇ ਵਿੱਚ ਮੰਦਰ ਦੇ ਕੋਲ ਆਪਣੀ ਦੁਕਾਨ ਹੈ, ਗਗਨ kite house.
ਕੀ ਨਾਮ ਹੈ ਦੁਕਾਨ ਦਾ? ਜਿਹੜੀ ਪਤੰਗ ਮਾਰਕੀਟ ਹੈ ਰੋਪੜ ਦੇ ਵਿੱਚ, ਚਾਰ ਹੱਟੀਆਂ ਤੋਂ ਅੱਗੇ ਆਣ ਕੇ ਤੇ ਉੱਥੇ ਜਿਹੜੀ ਕਿ ਇਹਨਾਂ ਦੀ ਪਤੰਗ ਦੀ ਦੁਕਾਨ ਹੈ, ਹੋਰ ਵੀ ਪਤੰਗਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਵੱਖ-ਵੱਖ ਥਾਵਾਂ 'ਤੇ। ਜਿਹੜੇ ਵੀਰ ਪਤੰਗ ਵੇਚਦੇ ਨੇ, ਤੁਸੀਂ ਉਹਨਾਂ ਕੋਲ ਵੀ ਪਤੰਗ ਖਰੀਦੋ ਅਤੇ ਹਰ ਇੱਕ ਉਸ ਦੁਕਾਨਦਾਰ ਕੋਲ ਪਤੰਗ ਖਰੀਦੋ, ਪਰ ਜਿਹੜੀ ਚਾਈਨਾ ਡੋਰ ਆ, ਜਾਨਲੇਵਾ ਡੋਰ ਆ, ਉਹ ਬਿਲਕੁਲ ਨਾ ਖਰੀਦੋ। ਸੋ ਜਿਹੜਾ ਕਿ ਪਤੰਗਬਾਜ਼ੀ ਦਾ ਮਜ਼ਾ ਖਰਾਬ ਹੋ ਜਾਵੇ, ਕਿਸੇ ਦੀ ਜ਼ਿੰਦਗੀ ਜਿਹੜੀ ਕਿ ਬਹੁਤ ਕੀਮਤੀ ਹੁੰਦੀ ਹੈ, ਕਿਸੇ ਦਾ ਪਿਓ, ਕਿਸੇ ਦਾ ਭਰਾ, ਕਿਸੇ ਦਾ ਬੱਚਾ ਜਿਹੜਾ ਕਿ ਉਹ ਆਪਣੇ ਘਰ ਤੋਂ ਆਪਣੇ ਵਾਪਸ ਜਾ ਰਿਹਾ ਹੁੰਦਾ ਜਾਂ ਘਰ ਵਾਸਤੇ ਨਿਕਲਿਆ ਹੁੰਦਾ ਜਾਂ ਆਪਣੇ ਕੰਮ 'ਤੇ ਜਾ ਰਿਹਾ ਹੁੰਦਾ, ਜਦੋਂ ਉਸ ਨਾਲ ਕੋਈ ਹਾਦਸਾ ਵਾਪਰਦਾ ਤਾਂ ਉਹ ਬੜਾ ਦਰਦਨਾਕ ਹੁੰਦਾ। ਕਈ ਵਾਰੀ ਇਹ ਚਾਈਨਾ ਡੋਰ ਜਾਂ ਇਸ ਖਤਰਨਾਕ ਡੋਰ ਨਾਲ ਕਈ ਜਾਨਾਂ ਵੀ ਜਾਂਦੀਆਂ ਨੇ, ਕਈ ਬੇਜ਼ੁਬਾਨ ਪੰਛੀ ਵੀ ਜ਼ਖਮੀ ਹੁੰਦੇ ਨੇ, ਕਈ ਜਾਨਵਰਾਂ ਦੇ ਵੀ ਇਸ ਦਾ ਨੁਕਸਾਨ ਹੁੰਦਾ ਸੀ। ਇਸ ਲਈ ਜਿਸ ਤਰ੍ਹਾਂ ਪ੍ਰਸ਼ਾਸਨ ਅਤੇ ਸਰਕਾਰ ਤੁਹਾਨੂੰ ਜਾਗਰੂਕ ਕਰ ਰਹੀ ਹੈ, ਅਸੀਂ ਵੀ ਉਹ ਅਪੀਲ ਕਰਦੇ ਹਾਂ ਕਿ ਇਸ ਖਤਰਨਾਕ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਵੱਧ ਤੋਂ ਵੱਧ ਜਿਹੜੀ ਵਰਤੋਂ ਆ ਉਹ ਦੇਸੀ ਡੋਰ ਦੀ ਕਰੋ ਅਤੇ ਜੇਕਰ ਪਤੰਗ ਤੁਸੀਂ ਉਡਾ ਰਹੇ ਹੋ ਤਾਂ ਉਹ ਵੀ ਬਹੁਤ ਧਿਆਨ ਨਾਲ ਉਡਾਓ, ਕਿਉਂਕਿ ਕਈ ਵਾਰ ਵੱਡੇ ਹਾਦਸੇ ਹੋ ਜਾਂਦੇ ਨੇ, ਕਿਉਂਕਿ ਜਦੋਂ ਉੱਚੀ ਜਗ੍ਹਾ ਜਾ ਕੇ ਤੁਸੀਂ ਪਤੰਗ ਉਡਾਉਂਦੇ ਹੋ ਤਾਂ ਉੱਥੇ ਵੀ ਧਿਆਨ ਰੱਖੋ ਪਤੰਗ ਉਡਾਉਂਦੇ ਹੋਏ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਾਅ ਜੀ?
ਮੈਂ ਇੱਕ ਛੋਟੀ ਜਿਹੀ ਅਪੀਲ ਆਪਣੇ ਰੋਪੜ ਵਾਸੀਆਂ ਨੂੰ ਜਾਂ ਪੂਰੇ ਪੰਜਾਬ ਵਾਸੀਆਂ ਨੂੰ ਕਰਨਾ ਚਾਹਾਂਗਾ। ਇਹਨਾਂ ਦਿਨਾਂ ਵਿੱਚ ਜਦੋਂ ਵੀ ਤੁਸੀਂ ਹਾਈਵੇ ਦੇ ਉੱਤੇ ਜਾਂਦੇ ਹੋ ਜਾਂ ਮੁਹੱਲਿਆਂ ਵਿੱਚ ਜਾਂਦੇ ਹੋ, ਤੇ ਆਪਣੇ ਗਲਿਆਂ ਨੂੰ, ਨੈੱਕ ਨੂੰ ਜ਼ਰੂਰ ਕਵਰ ਕਰੋ। ਬੱਚਿਆਂ ਨੂੰ ਮੋਟਰਸਾਈਕਲ ਅੱਗੇ ਬਿਠਾਉਣ ਤੋਂ ਅਵਾਇਡ ਕਰੋ ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋ ਸਕੇ। ਜਿਹੜੇ ਤੁਸੀਂ ਹਾਈਵੇ ਦੇ ਉੱਤੇ ਜਾਂਦੇ ਹੋ ਤਾਂ ਉੱਥੇ ਤੁਸੀਂ ਅਵਾਇਡ ਕਰੋ ਕਿ ਮੋਟਰਸਾਈਕਲ ਵਾਲੇ ਤਾਂ ਬਹੁਤ ਹੀ ਲਿਮਟਿਡ ਜਾਂ ਬਹੁਤ ਜ਼ਰੂਰੀ ਕੰਮ ਹੈ ਤਾਂ ਜਾਓ, ਅਦਰਵਾਈਜ਼ ਜਾਣ ਦੀ ਲੋੜ ਨਹੀਂ ਹੈਗੀ। ਇਹਨਾਂ ਦਿਨਾਂ ਦੇ ਅੰਦਰ ਆਪਣੀ ਇਹਤਿਆਤ ਆਪ ਵਰਤ ਲਓ ਤੁਸੀਂ, ਤਾਂ ਕਿ ਕਿਸੇ ਦੇ ਨੁਕਸਾਨ ਕਰਕੇ ਤੁਹਾਡਾ ਵੀ ਨੁਕਸਾਨ ਨਾ ਹੋਵੇ।
ਉਹ ਜਿਹੜੀ ਚਾਈਨਾ ਡੋਰ ਹੈ ਉਹ ਕਿਸ ਤਰ੍ਹਾਂ ਬੰਦ ਹੋ ਸਕਦੀ ਹੈ, ਜਾਂ ਇੱਕ ਆਨਲਾਈਨ ਦੀ ਵੀ ਗੱਲ ਸਾਹਮਣੇ ਆ ਰਹੀ ਹੈ, ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਭਾਜੀ, ਔਨਲਾਈਨ ਮਤਲਬ ਫੇਸਬੁੱਕ ਮਾਰਕੀਟ ਦੇ ਵਿੱਚ ਅਤੇ ਤੁਹਾਡੇ ਕੁਛ ਸਾਈਟਸ ਹੈਗੀਆਂ ਜਿਹੜੀਆਂ ਕਮਰਸ਼ੀਅਲ ਸਾਈਟਸ ਆ, ਉਹਨਾਂ ਦੇ ਉੱਤੇ ਅਵੇਲੇਬਲ ਹੈ। ਉੱਥੋਂ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਬਾਕੀ ਜਿਹੜੀ ਅੱਜ ਕੱਲ੍ਹ ਸੁਣਨ 'ਚ ਆਉਂਦਾ ਵੀ ਕਿ ਘਰਾਂ ਦੇ ਵਿੱਚ ਬੈਠ ਕੇ ਲੋਕ ਵੇਚੀ ਜਾ ਰਹੇ ਆ, ਉਹ ਸਭ ਤੋਂ ਜ਼ਿਆਦਾ ਡਿਸਟਰਬ ਕਰ ਰਹੀ ਹੈ। ਦੁਕਾਨਦਾਰ ਤਾਂ ਆਲਰੇਡੀ ਕਿਨਾਰਾ ਕਰ ਗਿਆ ਹੋਇਆ, ਕਿਉਂਕਿ ਜਿਹਨੇ ਬਿਜ਼ਨਸ ਕਰਨਾ ਉਹ ਆਪਣੀ ਕਿਸੇ ਵੀ ਤਰ੍ਹਾਂ ਦਾ ਰਿਸਕ ਲੈਣ ਦੀ ਅੱਜ ਦੀ ਡੇਟ 'ਚ ਤਿਆਰ ਨਹੀਂ ਹੈ, ਕਿਉਂਕਿ ਸਾਡਾ ਕੰਮ ਪਹਿਲਾਂ ਹੀ ਮੌਸਮ ਦਾ ਰਿਸਕੀ ਹੈ, ਮੀਂਹ ਦਾ ਰਿਸਕੀ ਹੈ, ਹੋਰ ਨਵੇਂ ਨਵੇਂ ਰਿਸਕ ਲੈਣ ਦੀ ਸਾਡੇ ਕੋਲ ਕਪੈਸਿਟੀ ਨਹੀਂ ਹੈ।
ਮਤਲਬ ਇਹ ਜਿਹੜੀ ਕਿ ਆਨਲਾਈਨ ਮੰਗਾਈ ਜਾ ਰਹੀ ਹੈ, ਇਹਦੇ 'ਤੇ ਕਿਸ ਤਰ੍ਹਾਂ ਦੀ ਜਿਹੜੀ ਕਿ ਪਕੜ ਮਜ਼ਬੂਤ ਕੀਤੀ ਜਾ ਸਕਦੀ ਹੈ, ਪ੍ਰਸ਼ਾਸਨ ਇਸ 'ਤੇ ਕਿਸ ਤਰ੍ਹਾਂ ਕਵਰ ਕਰ ਸਕਦਾ?
ਹਾਂਜੀ। ਭਾਜੀ, ਇਹ ਤਾਂ ਪੁਲਿਸ ਹੀ ਹੈ ਜਿਹੜੀ ਆਪਣੀ ਇਹਨਾਂ ਦੀ ਟੈਕਨੀਕਲ ਸ਼ਾਖਾ ਹੈ, ਉਹ ਇਹਨੂੰ ਟਰੇਸ ਕਰਕੇ ਜਿਹੜੇ ਵੇਚ ਰਹੇ ਹੈ, ਮਤਲਬ ਆਪਣਾ QR ਤੱਕ ਉਹਨਾਂ ਨੇ ਦਿੱਤਾ ਹੋਇਆ, ਉੱਪਰ ਨੰਬਰ ਲਿਖੇ ਹੋਏ ਆ, ਉਹ ਨੰਬਰ ਤੋਂ ਉਹਨਾਂ ਨੂੰ ਬੰਦਿਆਂ ਨੂੰ ਟਰੇਸ ਕੀਤਾ ਜਾ ਸਕਦਾ ਵੀ ਕਿੱਥੋਂ ਇਹ ਨੰਬਰ।
ਜੇਕਰ ਤੁਹਾਡੇ ਕੋਲ ਦੇਖਿਆ ਜਾਵੇ, ਕਿਹੜੀ ਕਿਹੜੀਆਂ ਡੋਰਾਂ ਜਿਹੜੀਆਂ ਸਭ ਤੋਂ ਵਧੀਆ ਆਪਣੀਆਂ ਦੇਸੀ ਡੋਰਾਂ, ਜਿੱਦਾਂ ਜਿਹੜੇ ਮੁੰਡੇ ਪਹਿਲਾਂ ਉਡਾਉਂਦੇ ਹੁੰਦੇ ਸੀ ਆਪਣੇ?
ਭਾਜੀ, ਬਹੁਤ ਵਧੀਆ। ਇਹ ਪਹਿਲਾਂ ਜਿਹਨੂੰ ਆਪਾਂ ਮੈਦਾਨੀ ਡੋਰ ਕਹਿੰਦੇ ਹੁੰਦੇ ਸੀ, ਡੱਬ ਡੋਰ ਹੈ ਜਾਂ ਕੀ ਕਹਿੰਦੇ ਆ ਗੈਂਡਾ ਡੋਰ ਹੈ, ਹੁਣ ਉਹਨਾਂ ਦੇ ਵੀ ਅਗਲੇ ਵਰਜ਼ਨ ਆ ਗਏ, 12 ਤਾਰ, 16 ਤਾਰ। ਅੱਛੀਆਂ ਡੋਰਾਂ ਹੈ, ਵਧੀਆ ਰਿਸਪੌਂਸ ਹੈ। ਜਿਹੜੇ ਮਤਲਬ ਅਸਲੀ ਪਤੰਗ ਪ੍ਰੇਮੀ ਹੈ, ਉਹ ਇਹੀ ਯੂਜ਼ ਕਰਦੇ ਆ ਔਰ ਇਹੀ ਲੈ ਕੇ ਜਾ ਰਹੇ ਆ।
ਮਤਲਬ ਜਿਹੜੀ ਚਾਈਨਾ ਡੋਰ ਨਾਲ ਉਡਾਨ ਨਾਲ ਤਾਂ ਪਤੰਗ ਦਾ ਮਜ਼ਾ ਹੀ ਵੈਸੇ ਖਤਮ ਹੋ ਜਾਂਦਾ।
ਖਤਮ ਹੋ ਗਿਆ, ਖਤਮ ਭਾਜੀ। ਕੋਈ ਸਾਡੀ ਏਜ ਦਾ ਜਿਹੜਾ ਵਿਅਕਤੀ ਹੈ, ਉਹ ਮੋਸਟਲੀ ਇਸ ਚੀਜ਼ ਨੂੰ ਮਤਲਬ ਸ਼ੌਂਕ ਨੂੰ ਪਿੱਛੇ ਰੱਖ ਚੁੱਕਿਆ ਵੀ ਮਜ਼ਾ ਨਹੀਂ ਆ ਰਿਹਾ ਪਤੰਗ ਉਡਾ ਕੇ ਜੀ।
ਵੈਸੇ ਅਗਲਾ ਕੋਠੇ ਚੜ੍ਹਨ ਤੇ ਡਰਦਾ ਵੀ ਜੇ ਕਿਤੇ ਪੁਲਿਸ ਵਾਲੇ ਆ ਕੇ ਚੈੱਕ ਇਹ ਵੀ ਹੋ ਜਾਂਦਾ।
ਪੁਲਿਸ ਚੈੱਕ, ਹਾਂਜੀ। ਭਾਜੀ, ਇੱਕ ਮਤਲਬ ਸਾਡੀ ਜਿਹੜੀ ਇੱਕ ਐਡਵਾਈਜ਼ ਹੈ ਵੀ ਜਦੋਂ ਪਤੰਗ ਉੱਡਦਾ, ਚਾਹੇ ਉਹ ਬਸੰਤ ਹੈ, ਚਾਹੇ ਕੋਈ ਸੰਡੇ ਵਾਲਾ ਦਿਨ ਹੈ, ਵੀ ਇੱਕ ਵਾਰੀ ਪ੍ਰਸ਼ਾਸਨ ਵੱਲੋਂ ਛੱਤਾਂ 'ਤੇ ਚੈਕਿੰਗ ਹੋਣੀ ਚਾਹੀਦੀ ਤਾਂ ਕਿ ਪਤਾ ਲੱਗ ਸਕੇ ਡੋਰ ਆ ਕਿੱਥੋਂ ਰਹੀ ਹੈ, ਕਿਉਂਕਿ ਆਪਾਂ ਵਿਚਕਾਰ ਦੀ ਮਤਲਬ ਹੱਥ ਮਾਰ ਮਾਰ ਕੇ ਲੱਭੀ ਜਾਂਦੇ ਹਾਂ, ਕੋਈ ਸਿਰਾ ਮਿਲੇ। ਇੱਕ ਜਾਂ ਤਾਂ ਇਹ ਉੱਥੋਂ ਬੰਦ ਹੋਵੇ ਜਿੱਥੇ ਬਣਦੀ ਹੈ, ਜਾਂ ਉੱਥੋਂ ਇਹਨੂੰ ਪਕੜਿਆ ਜਾਵੇ ਜਿੱਥੇ ਉੱਡਦੀ ਹੈ। ਠੀਕ ਹੈ ਜੀ, ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਵਧੀਆ ਤਰੀਕੇ ਨਾਲ ਪਹੁੰਚਿਆ ਜਾ ਸਕਦਾ। ਜੇ ਆਪਾਂ ਕਹੀਏ ਦੁਕਾਨਾਂ 'ਤੇ ਚਲੋ ਜਾਂ ਉਹ ਦੇਖੋ, ਫਰਜ਼ ਬਣਦਾ ਪੁਲਿਸ ਦਾ, ਡਿਊਟੀ ਵੀ ਬਣਦੀ ਹੈ ਚੈਕਿੰਗ ਦੀ, ਪਰ ਜਿਹੜਾ ਹੈ ਇਹ ਸਿਸਟਮ ਹੈ, ਉਹਨੂੰ ਇੱਕ ਤਰੀਕੇ ਨਾਲ ਫੜਿਆ ਜਾ ਸਕਦਾ ਵੀ ਇੱਕ ਬੱਚਾ ਕਿੱਥੋਂ ਲੈ ਕੇ ਆਇਆ, ਕਿਹੜੀ ਦੁਕਾਨ ਤੋਂ ਦਿੱਤੀ, ਉਸ ਦੁਕਾਨ ਤੋਂ ਬਾਅਦ ਉਹ ਦੁਕਾਨਦਾਰ ਕਿੱਥੋਂ ਲੈ ਕੇ ਆਇਆ, ਉਹਦਾ ਅੱਗੇ ਸਟੋਕਿਸਟ ਕਿੱਥੋਂ ਲੈ ਕੇ ਆਇਆ, ਉਹ ਫੈਕਟਰੀ ਕਿੱਥੇ ਹੈਗੀ ਹੈ। ਇਹ ਤਾਂ ਜਾ ਕੇ ਬੰਦ ਹੋਏਗੀ। ਅਦਰਵਾਈਜ਼ ਜਦ ਤੱਕ ਆਪਾਂ ਪੂਰਾ ਚੈਨਲ ਨਹੀਂ ਇਹਨੂੰ ਚਲਾਵਾਂਗੇ, ਜਦ ਤੱਕ ਇਹਨੂੰ ਬੰਦ ਕਰਨਾ ਔਖਾ।
ਸਭ ਤੋਂ ਜ਼ਰੂਰੀ ਹੈ ਆਪਣੀ ਸੁਰੱਖਿਆ ਤੇ ਨਾਲ ਦੂਸਰਿਆਂ ਦੀ ਸੁਰੱਖਿਆ। ਪਤੰਗਬਾਜ਼ੀ ਕਰੋ, ਸ਼ੌਂਕ ਪੂਰੇ ਕਰੋ, ਇਹ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਮਨਾਓ, ਪਰ ਕਿਸੇ ਦੀ ਜਾਨ ਜੋਖਿਮ 'ਚ ਨਾ ਪਾਓ। ਇਸ ਲਈ ਚਾਈਨਾ ਡੋਰ ਨੂੰ ਬਿਲਕੁਲ ਹੱਥ ਨਾ ਲਾਓ। ਰੂਪਨਗਰ ਤੋਂ DainikSavera, ਮਨਜੀਤ ਸਿੰਘ।